ਮੈਂ ਸਾਰੇ ਆ ਜਿਹੜੇ ਟੁਕੜ ਬੋਚ ਇਹਨਾਂ ਨਾਲ ਰਲੇ ਹੋਏ ਨੇ, ਇਹ ਤਾਂ ਸਾਰੇ ਇਹਨਾਂ ਕਰਕੇ ਤਾਂ ਸਾਰਾ ਕੰਮ ਖਰਾਬ ਹੋਇਆ। ਬਾਦਲ ਕੇ ਹੋ ਗਏ, ਸਰਸਾ, ਇਹ ਸਾਰਾ ਟੋਲਾ ਇੱਕੋ ਹੀ ਆ। ਬੇਅਦਬੀਆਂ ਇਹਨਾਂ ਦੇ ਰਾਜ 'ਚ ਹੋਈਆਂ ਨੇ, ਉਹ ਦੋਸ਼ੀ ਇਹਨਾਂ ਤੋਂ ਨਹੀਂ ਫੜੇ ਗਏ।
ਕਿ ਜਾਂ ਸਿਰਫ ਮੈਨੇਜਮੈਂਟ ਜਾਂ ਉਹਨਾਂ ਦਾ ਗੋਲਕ ਤੱਕ ਉਹਨਾਂ ਦਾ ਨਿਸ਼ਾਨਾ ਹੈ?
ਸਿੱਖਾਂ ਦੇ ਗੁਰਧਾਮ ਨੇ, ਉੱਥੇ ਸਕਲ ਸਰਕਾਰੀ ਦਖਲਅੰਦਾਜ਼ੀ ਦਾ ਬਿਲਕੁਲ ਸਿੱਖ ਬਰਦਾਸ਼ਤ ਨਹੀਂ ਕਰਦੇ। ਸਿੱਖਾਂ ਦੇ ਜ਼ਖਮਾਂ ਨੂੰ ਛੇੜਿਆ ਜਾ ਰਿਹਾ, ਕਿਉਂ ਜੇ ਬਾਰ-ਬਾਰ ਸਾਨੂੰ ਟੌਰਚਰ ਕੀਤਾ ਜਾ ਰਿਹਾ ਸਰਕਾਰ ਵੱਲੋਂ। ਜੇ ਅਸੀਂ ਇਹਨਾਂ ਨੇ ਰਾਮ ਮੰਦਰ ਬਣਾਇਆ, ਜੇ ਇਹਨਾਂ ਨੇ ਹੁਣ ਰਾਮ ਮੰਦਰ ਦਾ ਉਦਘਾਟਨ ਕਰਿਆ, ਜੇ ਅਸੀਂ ਉੱਥੇ ਜਾ ਕੇ ਕਹੀਏ ਵੀ ਸਾਡੀ ਨੁਮਾਇੰਦਗੀ ਪਾਓ।
ਹਾਲਾਂਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਇਹਨਾਂ ਨੂੰ ਕਿਹਾ ਜਾਂਦਾ ਹੈ ਵੀ ਇਹ ਹਿੰਦੂ ਦੀ ਕਹਿ ਲਓ ਵੀ ਖਾਸ ਕਰ ਸਨਾਤਨੀਆਂ ਦੀ ਉਹ ਕਰਦੇ ਨੇ ਸਹਾਇਤਾ, ਨਾਲ ਖੜਦੇ ਨੇ ਉਹਨਾਂ ਦੇ, ਬਾਕੀ ਇਹ ਧਰਮਾਂ ਵਿਰੋਧੀ ਨੇ।
ਜਦੋਂ ਅਸੀਂ ਨੇ ਇਹਨਾਂ ਦੇ ਦਖਲਅੰਦਾਜ਼ੀ ਕਰਦੇ, ਇਹਨਾਂ ਦੇ ਚਾਰ ਮੱਠ ਨੇ, ਇਸ ਕਰਕੇ ਜਦੋਂ ਕਿਸੇ ਦੇ ਧਰਮ ਦੇ ਵਿੱਚ ਕੋਈ ਦੂਸਰਾ ਆ ਕੇ ਟੰਗ ਅੜਾਉਂਦਾ, ਗਲਤ ਆ। ਸਿੱਖ ਪੰਥ ਇੱਕ ਇਕੱਠਾ ਮੁੱਠਾ, ਇਹ ਨਾ ਹੋਵੇ ਸਾਨੂੰ ਕਿਤੇ ਫਿਰ ਸਿੰਘੂ ਬਾਰਡਰ ਲਾਓ, ਸੰਘ ਸਿੰਘੂ ਬਾਰਡਰ ਬਣਾਉਣਾ ਪੈ ਜਾਵੇ ਉੱਥੇ। ਜਦੋਂ ਉਹਨਾਂ ਦਾ ਸਰਕਾਰੀ ਦਖਲਅੰਦਾਜ਼ੀ ਹੋਏਗੀ, ਸਰਕਾਰ ਵਿੱਚ ਬੜੀ ਵਰਤਾ ਮੰਦ, ਫਿਰ ਤਾਂ ਉਹਨਾਂ ਦੀ ਮਰਜ਼ੀ ਆ। ਕੱਲ੍ਹ ਨੂੰ ਫਿਰ ਕਹਿਣਗੇ ਜਥੇਦਾਰ ਵੀ ਸਾਡਾ ਬੀਜੇਪੀ ਦਾ ਲਾਓ।
ਉਹ ਕਹਿੰਦੇ ਵੀ ਜਿੰਨਾ ਸਿੱਖਾਂ ਲਈ ਮੈਂ ਸਵਾਰਿਆ, ਕਿਸੇ ਨੇ ਸਵਾਰਿਆ ਨਹੀਂ। ਬਕਾਇਦਾ ਕਿਤਾਬ ਛਾਪ ਕੇ ਦੱਸਿਆ ਉਹਨਾਂ ਨੇ। ਰਾਮ ਅਯੋਧਿਆ ਜਾ ਕੇ ਜੋ ਉਹਨਾਂ ਨੇ ਕੀਤਾ, ਸਾਡੇ ਬਜ਼ੁਰਗ ਸੀ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਵੀ ਲੜਾਈ ਲੜੀ ਆ ਰਾਮ ਮੰਦਰ ਬਚਾਉਣ ਲਈ। ਇਹ ਗੱਲਾਂ ਸਹੀ ਲੱਗਦੀਆਂ ਹੈ?
ਅਕਾਲੀ ਨਹੀਂ, ਕਾਲੀ ਨੇ ਇਹ। ਇਹ ਤਾਂ ਊਈਂ ਪੱਗਾਂ ਸਿਰ ਫਸਾਈ ਫਿਰਦੇ ਨੇ, ਸਿੱਖ ਥੋੜ੍ਹੋ ਨੇ ਇਹ। ਸਨਾਤਨ ਧਰਮ ਨੂੰ ਮੰਨਣ ਵਾਲੇ ਨੇ, ਉਹ ਕਦੇ ਵੀ ਸਿੱਖੀ ਦਾ ਵਿਰੋਧ ਨਹੀਂ ਕਰਦੇ, ਉਹ ਸਤਿਕਾਰ ਕਰਦੇ ਨੇ। ਉਹ ਤਾਂ ਕਹਿੰਦੇ ਕਿ ਰਾਜਨੀਤਿਕ ਤੌਰ ਤੇ ਵਰਤਿਆ ਜਾ ਰਿਹਾ। ਮੰਦਰ ਸੰਪੂਰਨ ਨਹੀਂ ਹੋਇਆ ਸੀ, ਕਿਵੇਂ ਉਹਦਾ ਉਦਘਾਟਨ ਕਰ ਦਈਏ? ਸਾਡੇ ਨੌਜਵਾਨਾਂ ਦੇ ਉੱਤੇ ਐਨ ਐਸ ਏ ਕਿਉਂ ਲਾ ਕੇ ਉੱਥੇ ਸੁੱਟਿਆ ਜਾ ਰਿਹਾ? ਤੇ ਸੰਵਿਧਾਨ ਕਹਿੰਦਾ ਸਾਰਿਆਂ ਨੂੰ ਇੱਕੋ ਜਿਹਾ ਹੱਕ ਮਿਲਣਾ ਚਾਹੀਦਾ।
ਫਿਰ ਚੜ੍ਹ ਕੇ ਆਇਆਂ ਨੂੰ ਜਵਾਬ ਚੜ੍ਹ ਕੇ ਆਏ ਤਰੀਕੇ ਨਾਲ ਹੀ ਮਿਲੇਗਾ। ਸੋ ਹਾਲ ਹੀ ਦੇ ਵਿੱਚ ਤਖਤ ਸ਼੍ਰੀ ਅਬਚਲ ਨਗਰ ਨਾਂਦੇੜ ਹਜ਼ੂਰ ਸਾਹਿਬ ਵਿਖੇ ਹਿਮਾ- ਇੱਥੇ ਦੀ ਸਰਕਾਰ ਵੱਲੋਂ, ਮਰਾਠਾ ਸਰਕਾਰ ਵੱਲੋਂ, ਮਹਾਰਾਸ਼ਟਰ ਦੀ ਸਰਕਾਰ ਨੇ ਇੱਕ ਪ੍ਰਸਤਾਵ ਪਾਸ ਕਰਤਾ ਹੈ, ਇੱਕ ਏਜੰਡਾ ਆਪਣੀ ਕੈਬਨਿਟ ਦੇ ਵਿੱਚ ਲਿਆ ਕੇ ਪਾਸ ਕਰਤਾ ਹੈ ਕਿ ਉੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਤਖਤ ਸ਼੍ਰੀ ਹਜ਼ੂਰ ਸਾਹਿਬ ਦੀ, ਉਹਦੇ 'ਚ ਸਿੱਖਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ। ਸਿੱਖ ਜਥੇਬੰਦੀਆਂ ਤੋਂ, ਚੀਫ ਖਾਲਸਾ ਦੀਵਾਨ ਤੋਂ ਜਿਹੜੇ ਨੁਮਾਇੰਦਗੀ ਹੁੰਦੇ ਸੀ ਆਪਣੀ ਕੌਮ ਦੇ, ਉਹਨਾਂ ਦੀ ਸੰਖਿਆ ਹੁਣ ਦੋ ਕਰ ਦਿੱਤੀ ਗਈ ਹੈ। ਪਹਿਲਾਂ ਇਹ ਜ਼ਿਆਦਾ ਹੁੰਦੀ ਸੀ। ਕਿ ਵਾਕਈ ਕੋਈ ਇਹ ਸਰਕਾਰੀ ਸਾਜ਼ਿਸ਼ ਹੈ ਜਾਂ ਇਹਦੇ ਨਾਲ ਕੋਈ ਫਰਕ ਸਾਨੂੰ ਨਹੀਂ ਪਏਗਾ? ਇਸ ਵਿੱਚ ਤੇ ਚਰਚਾ ਕਰਾਂਗੇ। ਨਿਹੰਗ ਸਿੰਘ ਮੁਖੀ ਬਾਬਾ ਰਾਜ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਬਾਬਾ ਜੀ, ਪਹਿਲਾ ਸਵਾਲ ਲਈ ਕਿ ਸਾਡੇ ਪੰਜ ਤਖਤਾਂ ਚੋਂ ਇੱਕ ਤਖਤ ਸਾਹਿਬਾਨ ਹੈਗਾ ਹਜ਼ੂਰ ਸਾਹਿਬ ਜਿਹੜਾ ਹੈਗਾ, ਤੇ ਹੁਣ ਜਾ ਕੇ ਜੇ ਸਰਕਾਰ ਨੇ ਉੱਥੇ ਹੁਕਮ ਪਾਸ ਕਰਤਾ ਵੀ ਸਿੱਖਾਂ ਦੀ ਗਿਣਤੀ ਘਟਾ ਦਾਂਗੇ, ਇਹਦੇ 'ਚ ਸਾਡਾ ਕੀ ਨੁਕਸਾਨ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਤਖਤ ਸ੍ਰੀ ਹਜ਼ੂਰ ਸਾਹਿਬ ਜਿਹੜਾ ਪੰਜੇ ਤਖਤ ਨੇ, ਉਹ ਸਿੱਖਾਂ ਦੇ ਸਰਮੌਰ ਨੇ ਸਿੱਖਾਂ ਨੂੰ ਉੱਥੋਂ ਸੇਧ ਮਿਲਦੀ ਆ।
ਜੀ।
ਸਾਡੇ ਗੁਰਧਾਮ ਨੇ ਪੰਜਾਂ ਤਖਤਾਂ ਦੇ ਦਰਸ਼ਨ ਦੀਦਾਰ ਲਿਖਿਆ ਮਹਾਰਾਜ ਨੇ। ਤੇ ਤਖਤ ਸ੍ਰੀ ਹਜ਼ੂਰ ਸਾਹਿਬ ਜਿਹੜਾ ਦੱਖਣੀ ਸਿੰਘ ਉੱਥੇ ਰਹਿੰਦੇ ਨੇ, ਉੱਥੋਂ ਦੀ ਕਮੇਟੀ ਬਣੀ ਹੋਈ ਆ, ਜਥੇਦਾਰ ਕੁਲਵੰਤ ਸਿੰਘ ਜੀ ਜਿਹੜੇ ਉੱਥੋਂ ਦੇ ਮੁੱਖ ਜਥੇਦਾਰ ਨੇ, ਪੰਜ ਪਿਆਰੇ ਸਾਹਿਬਾਨ ਨੇ
ਜੀ,
ਉਹਨਾਂ ਵੱਲੋਂ ਜਿਹੜਾ ਇੱਕ ਬਿਆਨ ਆਇਆ ਵੀ ਸਰਕਾਰ ਜਿਹੜੀ ਉਹ ਦਖਲਅੰਦਾਜ਼ੀ ਵਧਾਤੀ ਦੇਖੋ ਜੀ, ਕੈਬਨਿਟ ਦੇ ਵਿੱਚ ਜਿਹੜੀ ਇਹ ਇਹਨਾਂ ਨੇ ਮਤਾ ਪਾਸ ਕਰਿਆ, ਜਿਹੜਾ ਇਹਨਾਂ ਨੇ ਕਾਨੂੰਨ ਬਣਾਇਆ, ਉਹ ਰੱਦ ਹੋਣਾ ਚਾਹੀਦਾ।
ਜੀ। ਹੂੰ
ਉੱਨੀ ਸੌ ਛਪੰਜਾ ਜੋ ਐਕਟ ਆ ਉੱਥੇ ਪਹਿਲਾਂ ਚੱਲਿਆ ਆਉਂਦਾ ਜਿਹਦੇ ਮੁਤਾਬਕ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਆ, ਜਿੰਨੇ ਵੀ ਮੈਂਬਰ ਨੇ ਉਹਦੇ ਵਿੱਚ ਵੱਧ ਗਿਣਤੀ ਦੇ ਵਿੱਚ ਹੁੰਦੇ ਨੇ, ਸਰਕਾਰ ਦੇ ਇੱਕ ਦੋ ਹੁੰਦੇ ਸੀ ਹੁਣ ਸਿੱਖਾਂ ਦੇ ਦੋ ਕਰਤੇ ਤਿੰਨ, ਤੇ ਸਰਕਾਰ ਨੇ ਆਪਦੇ ਸਤਾਰਾਂ ਮੈਂਬਰ ਜਿਹੜਾ ਕਰਤੇ, ਉੱਤੇ ਕਾਬਜ ਹੋ ਗਿਆ, ਸਾਰਾ ਗਲਬਾ ਸਰਕਾਰ ਦਾ ਹੋ ਗਿਆ।
ਜੀ, ਜੀ।
R S S, Shiv Sena, B J P ਕਹਿ ਲਈਏ।
ਜੀ ਜੀ।
ਦੇਖੋ, ਜਦੋਂ ਉਹ ਗੁਰਧਾਮ ਸਾਡੇ ਨੇ, ਸਿੱਖਾਂ ਦੇ ਗੁਰਧਾਮ ਨੇ, ਉੱਥੇ ਸਕਲ ਸਰਕਾਰੀ ਦਖਲਅੰਦਾਜ਼ੀ ਤਾਂ ਬਿਲਕੁਲ ਸਿੱਖ ਬਰਦਾਸ਼ਤ ਨਹੀਂ ਕਰਦੇ।
ਹੂੰ
ਕਿਉਂ ਵਾਰ-ਵਾਰ ਸਿੱਖਾਂ ਦੇ ਜ਼ਖਮਾਂ ਨੂੰ ਛੇੜਿਆ ਜਾ ਰਿਹਾ? ਕਿਉਂ ਜੇ ਵਾਰ-ਵਾਰ ਸਾਨੂੰ ਟੌਰਚਰ ਕੀਤਾ ਜਾ ਰਿਹਾ ਸਰਕਾਰ ਵੱਲੋਂ ਇਸ ਦਾ ਬਸ ਇੱਕੋ ਹੀ ਹੁਣ ਸਾਫ਼ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਸੰਤ ਵੀ ਕਹਿੰਦੇ ਸੀ ਵੀ ਗੁਲਾਮੀ ਜਿੰਨਾ ਚਿਰ ਗਲੋਂ ਨਹੀਂ ਲਾਹੁੰਦੇ ਸਿੱਖ, ਓਨਾ ਚਿਰ ਗੱਲ ਨਹੀਂ ਬਣਦੀ।
ਜੀ? ਠੀਕ ਹੈ।
ਅਸੀਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਵੀ ਤੁਸੀਂ ਤਾਂ ਐਵੇਂ ਇੱਥੇ ਰਹਿੰਦੇ ਹੋ।
ਹੂੰ
ਜੇ ਅਸੀਂ ਇਹਨਾਂ ਨੇ ਰਾਮ ਮੰਦਿਰ ਬਣਾਇਆ, ਇਹਨਾਂ ਨੇ ਹੁਣ ਰਾਮ ਮੰਦਿਰ ਦਾ ਉਦਘਾਟਨ ਕਰਿਆ, ਜੇ ਅਸੀਂ ਉੱਥੇ ਜਾ ਕੇ ਕਹੀਏ ਵੀ ਸਾਡੀ ਨੁਮਾਇੰਦਗੀ ਪਾਓ,
ਹੂੰ
ਸਾਡੀ ਗਿਣਤੀ ਵਧਾਓ, ਫੇਰ ਹੈ ਉਹ ਇਹਨਾਂ ਦਾ, ਇਹਨਾਂ ਨੂੰ ਮੁਬਾਰਕ, ਸਾਨੂੰ ਸਾਡਾ ਮੁਬਾਰਕ।
ਹੂੰ ਸਾਨੂੰ ਉੱਥੇ ਕਮੇਟੀ 'ਚ ਪਾਓ, ਮੈਨੇਜਮੈਂਟ ਹੂੰ
ਜਦੋਂ ਅਸੀਂ ਨੇ ਇਹਨਾਂ ਦੇ ਦਖਲਅੰਦਾਜ਼ੀ ਕਰਦੇ, ਇਹਨਾਂ ਦੇ ਚਾਰ ਮੱਠ ਨੇ, ਉਹਨਾਂ ਵਿੱਚ ਆਚਾਰੀਏ ਨੇ, ਜੇ ਅਸੀਂ ਜਾ ਕੇ ਕਹਦੇ ਵੀ ਸਾਡਾ ਸਿੱਖਾਂ ਦਾ ਨੁਮਾਇੰਦਾ ਲਾ ਦਿਓ ਬਈ ਉੱਥੇ।
ਹੂੰ ਹੂੰ
ਇਸ ਕਰਕੇ ਜਦੋਂ ਕਿਸੇ ਦੇ ਧਰਮ ਦੇ ਵਿੱਚ ਕੋਈ ਦੂਸਰਾ ਆ ਕੇ ਟੰਗ ਅੜਾਉਂਦਾ, ਗਲਤ ਆ।
ਅੱਛਾ
ਖਾਲਸਾ ਪੰਥ ਬਰਦਾਸ਼ਤ ਨਹੀਂ ਕਰੂਗਾ, ਅਸੀਂ ਨਹੀਂ ਬਰਦਾਸ਼ਤ ਕਰਦੇ ਜਿਹੜੀ ਦਖਲਅੰਦਾਜ਼ੀ ਆਰ ਐਸ ਐਸ ਜਾਂ ਉੱਥੇ ਜਿਹੜੀ ਵੀ ਏਕਨਾਥ ਸ਼ਿੰਦੇ ਦੀ ਸਰਕਾਰ ਆ, ਉਹਨਾਂ ਨੂੰ ਸੋਚਣਾ ਚਾਹੀਦਾ।
ਜੀ। ਹੂੰ ਜੀ। ਅੱਛਾ
ਸਿੱਖ ਪੰਥ ਇੱਕ ਇਕੱਠਾ ਮੁੱਠਾ, ਇਹ ਨਾ ਹੋਵੇ ਸਾਨੂੰ ਕਿਤੇ ਫਿਰ ਸਿੰਘੂ ਬਾਰਡਰ ਲਾਓ, ਸਿੰਘੂ ਬਾਰਡਰ ਬਣਾਉਣਾ ਪੈ ਜਾਏ ਉੱਥੇ।
ਠੀਕ ਹੈ।
ਅਸੀਂ ਤਾਂ ਦਖਲਅੰਦਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਸਾਡੇ ਗੁਰਧਾਮਾਂ ਦੇ ਉੱਤੇ।
ਹੂੰ ਲੱਗਦਾ ਕੀ ਹੈ ਕਿ ਫਰਜ਼ ਕਰੋ ਜੇਕਰ ਹੁਣ ਜਿੱਦਾਂ ਇਹਨਾਂ ਨੇ ਪਾਸ ਕਰਤੇ ਆਪਣੀ ਕੈਬਨਿਟ 'ਚ ਬਕਾਇਦਾ ਇਹਦਾ ਮੁੱਦਾ ਬਿੱਲ ਪਾਸ ਕਰਤੇ ਆਪਣਾ ਸੀ, ਗਿਣਤੀ ਸਾਡੀ ਘਟਾਤੀ, ਕੀ ਉੱਥੇ ਗੁਰਦੁਆਰਾ ਸਾਹਿਬ ਦੀ ਜੋ ਸਾਡੀ ਸਿੱਖ ਮਾਨ ਮਰਿਆਦਾ ਉਹਨੂੰ ਬਦਲਣਗੇ ਆਉਣ ਵਾਲੇ ਟਾਈਮ 'ਚ ਹੈ ਕਿ ਜਾਂ ਸਿਰਫ ਮੈਨੇਜਮੈਂਟ ਜਾਂ ਉਹਨਾਂ ਦਾ ਗੋਲਕ ਤੱਕ ਉਹਨਾਂ ਦਾ ਨਿਸ਼ਾਨਾ ਹੈ?
ਦੇਖੋ, ਸਾਰੀ ਚੀਜ਼ਾਂ ਬਦਲੀਆਂ ਜਾਣਗੀਆਂ ਜਦੋਂ ਉੱਥੇ ਕਾਬਜੀ ਹੋ ਗਏ, ਫਿਰ ਤਾਂ ਉਹਨਾਂ ਦਾ ਹੀ ਹੁਕਮ ਚੱਲੂਗਾ,
ਜੋ ਕਹਿਣਗੇ ਅਗਲੇ,
ਜੋ ਅਗਲੀ ਮਰਜ਼ੀ ਕਰਨ। ਫਿਰ ਸਾਡਾ ਉੱਥੇ ਰਹਿ ਕੀ ਗਿਆ ਸਿੱਖਾਂ ਦਾ? ਕੁਛ ਕਰਨ ਫਿਰ ਉਹ ਤਾਂ ਜਦੋਂ ਉਹਨਾਂ ਦਾ ਸਰਕਾਰੀ ਦਖਲ ਅੰਦਾਜ਼ੀ ਹੋਏਗੀ, ਸਰਕਾਰ ਵਿੱਚ ਵੜ ਗੁਰਧਾਮਾਂ ਦੇ, ਫਿਰ ਤਾਂ ਉਹਨਾਂ ਦੀ ਮਰਜ਼ੀ ਆ। ਕੱਲ੍ਹ ਨੂੰ ਫਿਰ ਕਹਿਣਗੇ ਜਥੇਦਾਰ ਵੀ ਸਾਡਾ ਬੀਜੇਪੀ ਦਾ ਲਾਓ।
ਹੂੰ
ਅੱਜ ਜੇ ਉਹ ਸਰਕਾਰ ਵਿੱਚ ਵੜ ਗਈ ਆ, ਕੱਲ੍ਹ ਨੂੰ ਬੀਜੇਪੀ ਦਾ ਜਥੇਦਾਰ ਵੀ ਕਹਿਣਗੇ ਲਾਓ।
ਫਿਰ ਤਾਂ ਉਹ ਜ਼ਰੂਰੀ ਨਹੀਂ ਕਿ ਸਰਦਾਰ ਵੀ ਹੋਵੇ, ਸਿੱਖ ਵੀ ਹੋਵੇ।
ਦੇਖੋ, ਇਸ ਕਰਕੇ ਸਾਡਾ ਸਾਡੇ ਗੁਰਧਾਮ ਨੇ ਉਹ, ਅਸੀਂ ਆਪ ਹੀ ਜਿਹਨੂੰ ਮਰਜ਼ੀ ਬਣਾਈਏ ਰੱਖੀਏ, ਸਾਡਾ ਸਿੱਖਾਂ ਦਾ ਫਰਜ਼ ਬਣਦਾ
ਹੂੰ ਜੀ।
ਮੈਂ ਸਾਰੀਆਂ ਹੀ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਇਕੱਠੇ ਹੋ ਜਾਓ ਸਿੱਖੋ। ਇਸ ਦਾ ਕਾਦੇ ਕਹਿੰਦੇ ਵੀ ਇਕੱਠੇ ਹੋ ਜਾਓ।
ਇਹਨਾਂ ਨੇ ਸਾਡੇ ਗੁਰਧਾਮਾਂ ਦੇ ਵਿੱਚ ਵੜ ਕੇ ਸਾਡੇ ਤੇ ਕਾਬਜ਼ ਹੋ ਰਹੇ ਨੇ। ਅੰਮ੍ਰਿਤਸਰ ਵੀ ਵੜੇ ਹੋਏ ਨੇ, ਆਰ ਐਸ ਐਸ ਦਾ ਹੀ ਰੂਪ ਬਦਲ ਕੇ।
ਬਿਲਕੁਲ ਜੀ।
ਠੀਕ ਆ ਨਾ? ਤੇ ਇੱਕ ਦਾ ਪਿੱਛੇ ਜਿਹੇ ਬਿਆਨ ਆਇਆ ਸੀ ਵੀ ਜਿਹੜਾ ਹਰਿਮੰਦਰ ਸਾਹਿਬ ਆ ਉਹ ਵਿਸ਼ਨੂੰ ਦਾ ਮੰਦਿਰ ਆ।
ਹੂੰ। ਹਾਂਜੀ।
ਅਸੀਂ ਹਜੇ ਤਾਂ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣਾਇਆ, ਉਹ ਵੀ ਖੋਹਣਾ ਸਿੱਖਾਂ ਤੋਂ। ਜਦੋਂ ਮਰਜ਼ੀ ਆ ਜਿਓ, ਤਿਆਰ ਬੈਠੇ ਆ।
ਠੀਕ ਹੈ। ਹੂੰ ਹੂੰ ਹੂੰ।
ਸਾਡੇ ਚੂੜੀਆਂ ਨਹੀਂ ਪਾਈਆਂ ਹੋਈਆਂ। ਇਹ ਸਾਡੇ ਗੁਰਧਾਮ ਨੇ, ਅਸੀਂ ਰਾਖੀ ਕਰਨ ਜਾਣਾ।
ਅੱਛਾ।
ਇੱਥੇ ਅਬਦਾਲੀ ਵਰਗੇ ਵੀ ਆਏ, ਇਸੇ ਇੰਦਰਾ ਵੀ ਚੜ੍ਹ ਕੇ ਆਏ ਸੀ।
ਹੂੰ ਹੂੰ
ਇਸ ਕਰਕੇ ਜਿਹੜਾ ਸਿੱਖ ਆ ਨਾ, ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ।
ਹੂੰ ਜੀ।
ਅਸੀਂ ਕਿਸੇ ਦੇ ਧਰਮ ਦੇ ਵਿੱਚ ਦਾਖਲ ਦਿੰਦੇ ਨਹੀਂ, ਸਾਡੇ ਧਰਮ ਦੇ ਵਿੱਚ ਕੋਈ ਦਾਖਲ ਦੇਵੇ ਨਾ, ਸਰਕਾਰਾਂ ਸੁਣ ਲੈਣ।
ਜੀ। ਹੂੰ। ਹਾਲਾਂਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਇਹਨਾਂ ਨੂੰ ਕਿਹਾ ਜਾਂਦਾ ਵੀ ਇਹ ਹਿੰਦੂ ਦੀ ਕਹਿ ਲਓ ਵੀ ਖਾਸ ਕਰ ਸਨਾਤਨੀਆਂ ਦੀ ਉਹ ਕਰਦੇ ਨੇ ਸਹਾਇਤਾ, ਨਾਲ ਖੜਦੇ ਨੇ ਉਹਨਾਂ ਦੇ, ਬਾਕੀ ਇਹ ਧਰਮਾਂ ਵਿਰੋਧੀ ਨੇ। ਪਿੱਛੇ ਜੇ ਕਿਤਾਬ ਵੀ ਕਹਿੰਦੇ ਇੱਕ ਆਈ ਸੀ ਜਿਸ 'ਚ ਬਕਾਇਦਾ ਸਿਰਲੇਖ ਸੀ ਕਿਤਾਬ ਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਿੱਖਾਂ ਨਾਲ ਰਿਸ਼ਤਾ। ਉਹ ਕਹਿੰਦੇ ਵੀ ਜਿੰਨਾ ਸਿੱਖਾਂ ਲਈ ਮੈਂ ਸਵਾਰਿਆ ਕਿਸੇ ਨੇ ਸਵਾਰਿਆ ਨਹੀਂ, ਬਕਾਇਦਾ ਕਿਤਾਬ ਛਾਪ ਕੇ ਦੱਸਿਆ ਉਹਨਾਂ ਨੇ। ਕਹਿੰਦੇ ਫਿਰ ਵੀ ਸਿੱਖ ਮੈਨੂੰ ਬੜਾ ਵਿਰੋਧੀ ਕਿਉਂ ਸਮਝਦੇ ਆ?
ਮੈਂ ਇੱਕੋ ਹੀ ਨਰਿੰਦਰ ਮੋਦੀ ਨੂੰ ਕਹਿਣਾ ਚਾਹੁੰਦਾ,
ਜੀ।
ਜੇ ਤੂੰ ਸਿੱਖ ਹਮਾਇਤੀ ਆ, ਇੱਕ ਗੱਲ ਦਾ ਜਵਾਬ ਦੇ।
ਜੀ।
ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸੁਲਤਾਨਪੁਰ ਲੋਧੀ ਪੂਰੇ ਵਰਲਡ ਦੀ ਸੰਗਤ ਨੇ ਮਨਾਇਆ, ਤੈਨੂੰ ਪ੍ਰਧਾਨ ਮੰਤਰੀ ਦੇ ਤੌਰ ਤੇ ਉੱਥੇ ਨਿਯੁਕਤਾ ਦਿੱਤਾ ਗਿਆ, ਉੱਥੇ ਆਇਆ ਤੂੰ, ਉੱਥੇ ਬੋਲਿਆ, ਤੇਰਾ ਸਵਾਗਤ ਕੀਤਾ ਸਿੱਖਾਂ ਨੇ, ਤੇ ਫਿਰ ਤੂੰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੀ ਕਹਿ ਕੇ ਆਇਆ ਤੀ ਉੱਥੇ ਯਾਦ ਆ ਵੀ ਜਿੰਨੇ ਬੰਦੀ ਸਿੰਘ ਨੇ ਮੈਂ ਰਿਹਾ ਕਰ ਦੂੰਗਾ?
ਹੂੰ। ਜੀ। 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 ਹੂੰ
ਕਿੰਨੇ ਸਾਲ ਬੀਤ ਗਏ, ਆਹ ਰਿਸ਼ਤਾ ਉਹਦਾ ਸਿੱਖਾਂ ਨਾਲ?
ਹੂੰ।
ਜਵਾਬ ਦੇਵੇ ਹੁਣ।
ਠੀਕ ਹੈ।
ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰ ਰਹੇ, ਆਹ ਰਿਸ਼ਤਾ ਸਿੱਖਾਂ ਨਾਲ? ਇਹ ਸਾਰੀਆਂ ਗੱਲਾਂ ਨੇ, ਸਿੱਖ ਸਭ ਕੁਝ ਜਾਣਦੇ ਨੇ।
ਹੂੰ ਹੂੰ।
ਪਹਿਲਾਂ ਵਾਲਾ ਕੰਮ ਤਾਂ ਰਿਹਾ ਨਹੀਂ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਸਭ ਨੂੰ ਪਤਾ ਵੀ ਕੌਣ ਕਿਹੜੇ ਕਿੱਥੇ ਖੜਾ, ਕੀ ਕਰਦਾ, ਕੌਣ ਕਿੰਨੇ ਪਾਣੀ 'ਚ ਆ, ਸਭ ਕੁਝ ਪਤਾ, ਸਾਰਾ ਕੁਝ ਸਿੱਖ ਜਾਣਦੇ ਨੇ।
ਬਿਲਕੁਲ ਠੀਕ ਹੈ। ਹੂੰ
ਇਸ ਕਰਕੇ ਸਾਨੂੰ ਸਰਕਾਰੀ ਦਖਲਅੰਦਾਜ਼ੀ ਸਾਡੇ ਧਰਮ ਦੇ ਵਿੱਚ ਅਸੀਂ ਬਰਦਾਸ਼ਤ ਨਹੀਂ ਕਰਦੇ। ਇਹ ਸਾਡੇ ਆਪਣਿਆਂ ਨਹੀਂ, ਜਿਹੜੇ ਇਹ ਦਖਲਅੰਦਾਜ਼ੀਆਂ ਹੋਣ ਲੱਗੀਆਂ ਨੇ ਸਰਕਾਰੀ ਗੁਰੂ ਧਾਮਾਂ ਦੇ ਵਿੱਚ, ਇਹ ਸਾਡੇ ਆਪਦਿਆਂ ਦੇ ਕੰਡੇ ਬੀਜੇ ਹੋਏ ਨੇ, ਹੁਣ ਸਾਨੂੰ ਚੁਗਣੇ ਪੈਣੇ ਆ।
ਹੂੰ। ਤੁਸੀਂ ਹੁਣ ਕੰਡੇ ਬੀਜਣ ਦੀ ਗੱਲ ਕੀਤੀ ਹੈ, ਬਾਬਾ ਹਰਜੀਤ ਸਿੰਘ ਵਰਗਿਆਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਰਾਮ ਅਯੋਧਿਆ ਜਾ ਕੇ ਜੋ ਉਹਨਾਂ ਨੇ ਕੀਤਾ, ਸਾਡੇ ਬਜ਼ੁਰਗ ਸੀ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਵੀ ਲੜਾਈ ਲੜੀ ਹੈ ਰਾਮ ਮੰਦਰ ਬਚਾਉਣ ਲਈ, ਇਹ ਗੱਲਾਂ ਸਹੀ ਲੱਗਦੀਆਂ ਇਹੋ ਜਿਹੀਆਂ?
ਦੇਖੋ, ਜਦੋਂ ਕਿਸੇ ਧਰਮ ਤੇ ਆ ਜਾਂਦੀ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਜੰਜੂ ਪਾਉਂਦੇ ਸੀਗੇ, ਮਹਾਰਾਜ ਨੇ ਇਨਕਾਰ ਕਰਤਾ ਵੀ ਨਹੀਂ ਪਾਉਣਾ, ਉੱਥੋਂ ਸਿੱਖ ਧਰਮ ਦਾ ਮੁੱਢ ਵੱਜ ਗਿਆ।
ਜੀ। ਠੀਕ, ਵੱਜ ਗਿਆ ਜੀ।
ਜਦੋਂ ਉਹਨਾਂ ਧੱਕੇ ਨਾਲ ਪਾਉਣਾ ਚਾਹੁੰਦੇ ਸੀ ਗੁਰੂ ਸਾਹਿਬ ਦੇ, ਗੁਰੂ ਸਾਹਿਬ ਨੇ ਇਨਕਾਰ ਕਰਤਾ।
ਜੀ।
ਧੱਕਾ ਸਿੱਖ ਬਰਦਾਸ਼ਤ ਨਹੀਂ ਕਰਦੇ, ਜ਼ੁਲਮ।
ਹੂੰ।
ਉਹੀ ਜੰਜੂ ਜਿਹੜਾ ਗੁਰੂ ਸਾਹਿਬ ਦੇ ਲਾਉਂਦੇ ਪਾਉਂਦੇ ਸੀਗੇ, ਮਹਾਰਾਜ ਨੇ ਇਨਕਾਰ ਕਰਤਾ, ਵਿਰੋਧ ਕੀਤਾ, ਇਨਕਾਰੀ ਕਰਤੀ, ਜ਼ਬਰ ਵੀ ਮੇਰੇ ਉੱਤੇ ਜ਼ਬਰ ਨਾ, ਜ਼ਬਰ ਨਹੀਂ ਮੈਂ ਝੱਲਦਾ, ਜ਼ਬਰ ਦਾ ਵਿਰੋਧ ਕੀਤਾ, ਧੱਕੇ ਦਾ ਵਿਰੋਧ ਕੀਤਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ।
ਬਿਲਕੁਲ ਠੀਕ ਹੈ। ਵਿਰੋਧ ਕੀਤਾ, ਜੀ।
ਨੌਵੇਂ ਜਾਮੇ ਦੇ ਵਿੱਚ ਆ ਕੇ ਉਹੀ ਜੰਜੂ ਜਿਹੜਾ ਗਲਾਂ ਦੇ ਵਿੱਚੋਂ ਇਹਨਾਂ ਦੇ ਲਹਿੰਦਾ ਸੀ, ਉਹ ਰੱਖਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਧੱਕਾ,
ਜੀ ਹੂੰ
ਔਰੰਗਜ਼ੇਬ ਧੱਕਾ ਕਰ ਰਿਹਾ, ਜੰਜੂ ਲਾ ਰਿਹਾ, ਅਸੀਂ ਲੈਣ ਨਹੀਂ ਦੇਣਾ।
ਹੂੰ
ਜਿਹੜੇ ਸਿੱਖ ਆ ਸਾਡੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਧੱਕੇ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ ਲੜਾਈ ਲੜੀ ਆ ਤੇ ਸਿੱਖਾਂ ਨੂੰ ਵੀ ਇਹੀ ਕਿਹਾ, ਜ਼ਬਰ ਤੇ ਜ਼ੁਲਮ ਦੇ ਖਿਲਾਫ ਸਿੱਖ ਡਟਦੇ ਨੇ।
ਜੀ। ਹੂੰ
ਹੁਣ ਸਾਡੇ ਨਾਲ ਹੀ ਜ਼ਬਰ ਕਰੀ ਜਾਣਗੇ ਇਹ, ਇਹਨਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਆ। ਆ ਸਿੱਖਾਂ ਕਰਕੇ ਇੱਥੇ ਟੱਲ ਖੜਕਦੇ ਨੇ ਰਾਮ ਮੰਦਰ ਤੇ, ਸਿੱਖਾਂ ਦੀ ਦੇਣ ਆ ਇਹ। ਇਹ ਬਣਾ ਲੈਂਦੇ ਜੇ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਨਾ ਦਿੰਦੇ। ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ।
ਜੀ।
ਇਹਨਾਂ ਦਾ ਰਾਮ ਮੰਦਰ ਕੀ ਬਣਨਾ ਸੀ? ਟੱਲ ਖਾ ਇੱਥੇ ਤਾਂ ਅੱਲਾਹੂ ਅੱਲਾਹੂ ਹੋਣੀ ਸੀ।
ਬਿਲਕੁਲ ਠੀਕ ਹੈ।
ਇਹ ਤਾਂ ਗੁਰੂ ਸਾਹਿਬ ਦੀ ਬਦੌਲਤ, ਸਿੱਖ ਧਰਮ ਦੀ ਬਦੌਲਤ ਇਹ ਅੱਜ ਆਪਣੀਆਂ ਸਰਕਾਰਾਂ ਰਾਜ ਗੱਦੀਆਂ ਤੇ ਬੈਠੇ ਨੇ, ਅੱਜ ਮੰਦਰ ਬਣਾ ਰਹੇ ਨੇ, ਅੱਜ ਸਿੱਖਾਂ ਤੇ ਜ਼ੁਲਮ ਕਰ ਰਹੇ ਨੇ।
ਹੂੰ ਜੀ ਜੀ
ਇਹ ਸਿੱਖਾਂ ਨੂੰ ਹੀ ਖਤਮ ਕਰਨਾ ਚਾਹੁੰਦੇ ਨੇ। ਇਹੋ ਜੀ ਇਹ ਤਾਂ ਉਹ ਕਹਿੰਦੇ ਨੂਣ ਖਾ ਕੇ ਹਰਾਮ ਕਰਨ ਵਾਲੀ ਗੱਲ ਆ। ਮੋਦੀ ਕਹਿੰਦਾ ਸਿੱਖਾਂ ਦਾ ਮੈਂ ਇਹਦਾ ਨੂਣ ਖਾ ਕੇ ਹਰਾਮ ਕਰ ਰਹੇ ਨੇ।
ਜੀ ਬਿਲਕੁਲ।
ਸਿੱਖਾਂ ਦਾ ਤਾਂ ਇਹਨਾਂ ਨੂੰ ਦੇਣ ਦੇ ਹੀ ਨਹੀਂ ਸਕਦੇ, ਸਿੱਖ ਧਰਮ ਦਾ ਤਾਂ ਇਹ ਸਿੱਖ ਕੌਮ ਦਾ ਤਾਂ ਗੁਰੂ ਸਾਹਿਬਾਨ ਦਾ ਤਾਂ ਦੇਣ ਦੇ ਹੀ ਨਹੀਂ ਸਕਦੇ।
ਜੀ। ਤੇ ਫਿਰ ਇਹ ਆਪਣੇ ਵਿੱਚ ਜਿਹੜੇ ਕਈ ਆਪਾਂ ਮਨਜਿੰਦਰ ਸਿਰਸਾ ਵਰਗੇ ਲੀਡਰ ਨੇ, ਦਸਤਾਰਾਂ ਵੀ ਸਜਾਉਂਦੇ ਨੇ, ਇਹਨਾਂ ਦੀ ਭੂਮਿਕਾ ਕਿੱਦਾਂ ਦੇਖਦੇ ਹੋ? ਪੰਥ ਦੇ ਚੜ੍ਹਦੀ ਕਲਾ ਵੱਲ ਜਾਂਦੇ ਨੇ ਕਿ ਨਹੀਂ ਜਾਂਦੇ ਇਹ?
ਇਹ ਤਾਂ ਸਾਰੇ ਇਹਨਾਂ ਕਰਕੇ ਤਾਂ ਸਾਰਾ ਕੰਮ ਖਰਾਬ ਹੋਇਆ। ਬਾਦਲ ਕੇ ਹੋ ਗਏ, ਸਰਸਾ, ਇਹ ਸਾਰਾ ਟੋਲਾ ਇੱਕੋ ਹੀ ਆ। ਇਹਨਾਂ ਦੀ ਵਜ੍ਹਾ ਕਰਕੇ ਸਾਡੇ ਦਖਲਅੰਦਾਜ਼ੀਆਂ ਹੋਣ ਲੱਗੀਆਂ ਨੇ। ਅਠੱਤਰ ਤੋਂ ਲੈ ਕੇ ਇਹਨਾਂ ਨੇ ਸਾਰਾ ਉਦੋਂ ਤੋਂ ਸੰਤਾਂ ਦਾ ਵਿਰੋਧ ਕੀਤਾ ਇਹਨਾਂ ਨੇ, ਸਰਕਾਰਾਂ ਨਾਲ ਇਹਨਾਂ ਨੇ ਜੱਫੀਆਂ ਪਾਈਆਂ, ਚਿੱਠੀਆਂ ਪਾਈਆਂ, ਹਰਮੰਦਰ ਅਟੈਕ ਕਰਾਉਣ ਵਾਲੇ ਇਹ, ਆਰ ਐਸ ਐਸ ਨੂੰ ਵਾੜਨ ਵਾਲੇ ਇਹ। ਕਹਿੰਦੇ ਤੇ ਭਾਜਪਾ ਤੋਂ ਬਿਨਾਂ ਸਾਡਾ ਸਰਦਾ ਹੀ ਨਹੀਂ, ਅਸੀਂ ਤਾਂ ਪਤੀ ਪਤਨੀ ਨਾਲ ਰਿਸ਼ਤਾ ਗਾ, ਸਾਡਾ ਨੌ ਮਾਸ ਦਾ ਰਿਸ਼ਤਾ ਹੁਣ ਕਿੱਥੇ ਆ? ਬੰਦੀ ਸਿੰਘ ਇਹ ਤਾਂ ਨੂੰ ਸਟਾਰੇ ਗਏ, ਪਾਣੀ ਇਹਨਾਂ ਤੋਂ ਨਹੀਂ ਰੱਖਿਆ ਗਿਆ, ਕਾਲੀ ਸੂਚੀ ਸਿੱਖਾਂ ਦੀ ਇਹਨਾਂ ਤੋਂ ਨਹੀਂ ਖਤਮ ਕਰਾਈ ਗਈ ਬੇਅਦਬੀਆਂ ਇਹਨਾਂ ਦੇ ਰਾਜ 'ਚ ਹੋਈਆਂ ਨੇ, ਉਹ ਦੋਸ਼ੀ ਇਹਨਾਂ ਤੋਂ ਨਹੀਂ ਫੜੇ ਗਏ।
ਜੀ। ਪਰਸੋਂ ਵੀ ਮੁੱਟਾ ਮੁੱਦਾ ਉੱਠਿਆ ਲੋਕ ਸਭਾ 'ਚ।
ਠੀਕ ਆ ਨਾ? ਇਸ ਕਰਕੇ ਜੋ ਕੁਛ ਕਰਿਆ ਇਹਨਾਂ ਦੀ ਬਦੌਲਤ ਆ। ਜਿਹੜੇ ਅਕਾਲੀ ਨਹੀਂ ਕਾਲੀ ਨੇ ਇਹ।
ਠੀਕ ਹੈ।
ਮਨਜਿੰਦਰ ਸਿੰਘ ਉੱਥੇ ਬੜੇ ਫਿਰਦੇ ਨੇ, ਫਿਰ ਉਹ ਕਹਿਣ ਤਾਂ ਸਹੀ ਵੀ ਤੁਸੀਂ ਸਾਡੇ ਨਾਲ ਜ਼ੁਲਮ ਕਰਦੇ ਹੋ, ਉੱਥੇ ਦਖਲ ਦੀ।
ਬੋਲਣ ਦੀ
ਉੱਥੇ ਤਾਂ ਉਹਨਾਂ ਦੇ ਸਾਹਮਣੇ ਉਦੋਂ ਤਾਂ ਬਹੁਤ ਕੁਝ ਕਹਿੰਦੇ ਤੇ ਇਹ ਇਹ ਤਾਂ ਉਹੀ ਪੱਗਾਂ ਸਿਰ ਫਸਾਈ ਫਿਰਦੇ ਨੇ, ਸਿੱਖ ਥੋੜ੍ਹੋ ਨੇ ਇਹ।
ਠੀਕ ਹੈ।
ਇਸ ਕਰਕੇ ਸਾਨੂੰ ਬਿਲਕੁਲ ਸਰਕਾਰੀ ਦਖਲਅੰਦਾਜ਼ੀ ਬਿਲਕੁਲ ਨਹੀਂ ਅਸੀਂ ਸਹਿਣ ਕਰ ਸਕਦੇ। ਮੈਂ ਸਾਰੀਆਂ ਸਿੱਖ ਨੁਮਾਇੰਦਾ ਜਥੇਬੰਦੀਆਂ ਨੇ, ਨਿਹੰਗ ਸਿੰਘ, ਸੰਤ ਸਮਾਜ, ਦਮਦਮੀ ਟਕਸਾਲ, ਜਿੰਨੀਆਂ ਵੀ ਨੇ ਸਾਰਿਆਂ ਨੂੰ ਜੋ ਅਸੀਂ ਸਿੱਖ ਨੂੰ ਸਮਰਪਿਤ ਹਾਂ, ਇਕੱਠੇ ਹੋਵੋ, ਮੂੰਹ ਤੋੜਵੇਂ ਜਵਾਬ ਦਿਓ।
ਕਹਿੰਦੇ ਸੰਘ ਸੰਘ ਨੇ, ਭਾਜਪਾ ਨੇ ਸ਼ੁਰੂਆਤ ਕੀਤੀ ਸੀ ਹਰਿਆਣੇ ਤੋਂ, ਜਦੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਦਿੰਦੇ ਆ, ਦਾਦੂਵਾਲ ਹੁਣੀ ਪ੍ਰਧਾਨ ਬਣ ਗਏ, ਫਿਰ ਉਹ ਕਰਮਜੀਤ ਸਿੰਘ ਮਹੰਤ ਬਣ ਗਿਆ ਸੰਤ ਸਮਾਜ ਚੋਂ, ਹੁਣ ਭੁਪਿੰਦਰ ਸਿੰਘ ਸੰਧ ਬਣ ਗਿਆ। ਇਹ ਵੀ ਸਾਰੇ ਸਰਦਾਰ ਹੀ ਨੇ, ਫਿਰ ਇਹ ਵੀ ਮਤਲਬ ਭਾਜਪਾ ਦੇ ਹੱਥ ਠੋਕੇ ਹੀ ਬਣੇ ਹੋਏ ਆ।
ਵੀ ਦੇਖੋ, ਜਿਹੜਾ ਭਾਜਪਾ ਦੇ ਹੱਕ 'ਚ ਭੁਗਤੂਗਾ ਜਿਹੜਾ, ਉਹ ਤਾਂ ਫਿਰ ਅਸੀਂ ਉਹਨੂੰ ਹੱਥ ਠੋਕਾ ਹੀ ਕਹਾਂਗੇ ਨਾ।
ਹੂੰ ਹੂੰ
ਇਸ ਕਰਕੇ ਜਿਹੜਾ ਸਿੱਖ ਆ ਨਿਉ ਪਿਓਰ ਹੈ ਨਾ ਸਿੱਖੀ ਦੀ ਗੱਲ ਕਰੇ, ਚਲੋ ਰਾਜ ਭਾਗ ਹੈ, ਗੱਲਾਂ ਕਰਨੀਆਂ ਬਣਦੀਆਂ ਨੇ, ਮਿਲਣਾ ਬਣਦਾ ਸੀ, ਇਹ ਨਹੀਂ ਕਦੇ ਵੀ ਨਾ ਮਿਲੋ, ਪਰ ਉੱਥੇ ਇਹ ਥੋੜ੍ਹਾ ਵੀ ਹੁਣ ਇਹਨਾਂ ਦੀ ਚਾਪਲੂਸ ਬਣ ਜਾਓ।
ਜੀ, ਜੀ। ਹੂੰ
ਅਸੀਂ ਸਿੱਖ ਨੂੰ ਢਾਹ ਲਾ ਦਈਏ ਸਿੱਖ ਬਣ ਕੇ। ਜਿਹੜੀ ਹੱਕ ਦੀ ਗੱਲ ਆ, ਜਿਹੜੀ ਸੱਚ ਦੀ ਗੱਲ ਉਹ ਤਾਂ ਕਰੋ ਨਾ। ਅਸੀਂ ਦੇਖੋ ਸਾਰੀਆਂ ਪਾਰਟੀਆਂ, ਕਿਹੜੇ ਪਾਰਟੀ ਸਿੱਖ ਨੇ? ਕਾਂਗਰਸ ਦੇ ਵਿੱਚ ਸਿੱਖ ਨੇ ਜਿਹਨੇ ਸਾਡਾ ਹਰਮੰਦਰ ਢਾਤਾ,
ਜੀ ਜੀ
ਸਾਡੀ ਨਸਲ ਕੁਸ਼ੀ ਕੀਤੀ।
ਹੂੰ
ਆ ਭਾਜਪਾ ਦੇ ਵਿੱਚ ਸਿੱਖ ਭੱਜ ਭੱਜ ਜਾਂਦੇ ਨੇ, ਜਿਨ੍ਹਾਂ ਨੇ ਹੋਰਾਂ ਪਾਰਟੀਆਂ ਚੋਂ ਜਿਨ੍ਹਾਂ ਨੇ ਕੋਈ ਦੋਸ਼, ਕਿਸੇ ਤੇ ਬਲਾਤਕਾਰ ਦੇ ਦੋਸ਼ ਨੇ, ਕਿਸੇ ਦੇ ਫਰਾਡ ਦਾ ਦੋਸ਼ ਆ, ਸਾਰੇ ਭੱਜ ਭੱਜ ਰਲਦੇ ਨੇ ਭਾਜਪਾ ਨਾਲ ਵੀ ਸਾਡੇ ਤੇ ਕਾਰਵਾਈ ਨਾ ਹੋ ਜੇ, ਬਚਣ ਦੇ ਮਾਰੇ।
ਜੀ।
ਆਪ ਵਾਲਿਆਂ ਦੇ ਵਿੱਚ ਸਿੱਖ ਨੇ, ਕਿਹੜੀ ਪਾਰਟੀ ਦੇ ਸਿੱਖ ਨਹੀਂ ਹੈਗੇ?
ਅਕਾਲੀਆਂ ਦੇ ਟਾਈਮ 'ਚ ਬੇਅਦਬੀਆਂ।
ਤੇ ਦੇਖੋ ਮੈਂ ਕਹਿੰਦਾ ਵੀ ਜਿਹੜੀ ਸਾਡੇ ਹੱਕ ਸੱਚ ਦਾ ਨਾ ਨਾਰਾ ਉਹ ਤਾਂ ਮਾਰੋ ਨਾ, ਹੱਕ ਸੱਚ ਦੀ ਆਵਾਜ਼ ਤਾਂ ਬੁਲੰਦ ਕਰੋ ਨਾ।
ਹੂੰ ਜੀ।
ਜੇ ਤੁਸੀਂ ਸਿੱਖ ਹੋ, ਕਿਸੇ ਪਾਰਟੀ ਤੁਰੇ ਫਿਰਦੇ ਹੋ, ਉੱਥੇ ਸੱਚ ਤਾਂ ਬੋਲਦੇ ਹੋ ਵੀ ਤੁਸੀਂ ਸਾਡਾ ਭਗਵਾਂ ਕਰਨ ਕਿਉਂ ਕਰ ਰਹੇ ਹੋ, ਕਿਉਂ ਸਾਨੂੰ ਖਾਤਮਾ ਕਰਨ ਦੇ ਤੁਲੇ ਹੋਏ ਹੋ।
ਬਿਲਕੁਲ। ਹੂੰ
ਜਿਹੜਾ ਸਨਾਤਨ ਧਰਮ ਆ, ਜਿਹੜੇ ਹੁਣ ਹਿੰਦੂ ਨੇ, ਜਿਹੜੇ ਅਸਲ ਹਿੰਦੂ ਨੇ, ਜਿਹੜੇ ਅਸਲ ਸਨਾਤਨ ਧਰਮ ਨੂੰ ਮੰਨਣ ਵਾਲੇ ਨੇ, ਉਹ ਕਦੇ ਵੀ ਸਿੱਖੀ ਦਾ ਵਿਰੋਧ ਨਹੀਂ ਕਰਦੇ, ਉਹ ਸਤਿਕਾਰ ਕਰਦੇ ਨੇ। ਪਰ ਜਿਹੜੇ ਗੁੰਡੇ ਟਾਈਪ ਨੇ, ਜਿਨ੍ਹਾਂ ਨੇ ਅੱਤ ਮਚਾਈ ਹੋਈ ਆ, ਸਾਰਾ ਖੇਲ ਜਿਹੜਾ ਹੈਗਾ ਉਹ ਖਰਾਬ ਕਰਤਾ ਭਾਰਤ ਦਾ, ਉਹ ਲੋਕ ਜਿਹੜੇ ਸਾਰਿਆਂ ਨੂੰ ਖਤਮ ਕਰਨਾ ਚਾਹੁੰਦੇ ਨੇ, ਉਹ ਸ਼ਰਾਰਤੀ ਅਨਸਰ ਨੇ।
ਹੂੰ
ਉਹ ਹਿੰਦੂਆਂ 'ਚ ਵੀ ਨੇ, ਉਹ ਸਾਡੇ ਸਿੱਖਾਂ ਦੇ ਵਿੱਚ ਵੀ ਹੈਗੇ ਨੇ, ਉਹ ਮੁਸਲਮਾਨਾਂ 'ਚ ਵੀ।
ਹੂੰ ਹੂੰ
ਜਿਹੜੇ ਸ਼ਰਾਰਤ ਹੁੰਦੇ ਨੇ ਸਾਰੇ ਪਾਸੇ ਹੁੰਦੇ ਨੇ।
ਹੂੰ
ਇਸ ਕਰਕੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਹੁਣ ਰਾਮ ਮੰਦਿਰ ਦਾ ਜਿਹੜਾ ਹੈਗਾ ਉਦਘਾਟਨ ਹੋਇਆ, ਉਹਦੇ ਕਿਹਨੇ ਕਰਨਾ ਸੀ?
ਜੀ।
ਉਹ ਜਿਹੜੇ ਚਾਰ ਮੱਠ ਨੇ ਇਹਨਾਂ ਦੇ, ਉਹਦਾ ਜਵਾਬ ਦੇ ਗਏ।
ਹੂੰ ਬਿਲਕੁਲ ਠੀਕ ਹੈ।
ਉਹ ਤਾਂ ਆਏ ਹੋਈ ਕੋਈ ਨਹੀਂ। ਉਹ ਤਾਂ ਕਹਿੰਦੇ ਕਿ ਰਾਜਨੀਤਿਕ ਤੌਰ 'ਤੇ ਵਰਤਿਆ ਜਾ ਰਿਹਾ।
ਜੀ।
ਮੰਦਿਰ ਸੰਪੂਰਨ ਨਹੀਂ ਹੋਇਆ ਸੀ, ਕਿਵੇਂ ਉਹਦਾ ਉਦਘਾਟਨ ਕਰ ਦਈਏ?
ਹੂੰ ਪ੍ਰਾਣ ਪ੍ਰਤਿਸ਼ਠਾ। ਹੂੰ
ਦੇਖੋ ਉਹ ਸਾਰਾ ਤੁਹਾਡੇ ਸਾਹਮਣੇ ਹੀ ਹੋਇਆ, ਸਾਰਾ ਕੁਛ ਆਇਆ, ਉਹਨਾਂ ਦੇ ਬਿਆਨ ਵੀ ਆਏ ਹੋਏ ਨੇ। ਇਸ ਕਰਕੇ ਵੋਟਾਂ ਦੀ ਖਾਤਰ, ਰਾਜ ਭਾਗ ਦੀ ਖਾਤਰ, ਕੁਰਸੀਆਂ ਦੀ ਖਾਤਰ ਇਹ ਕੋਈ ਇਹਨਾਂ ਲੋਕਾਂ ਦਾ ਦੀਨ ਧਰਮ ਨਹੀਂ ਹੁੰਦਾ।
ਹੂੰ
ਜੇ ਕੋਈ ਸਿੱਖ ਪੱਗ ਬੰਨ੍ਹ ਕੇ ਕਹੇ ਮੈਂ ਸਿੱਖ ਹਾਂ, ਉਹ ਸਿੱਖਾਂ ਨਾਲ ਗੱਦਾਰੀ ਕਰ ਜਾਂਦਾ, ਉਹ ਸਿੱਖ ਨਹੀਂ ਹੈਗਾ ਜੇ ਹਿੰਦੂ ਕਹੇ ਮੈਂ ਹਿੰਦੂ ਹਾਂ, ਉਹ ਹਿੰਦੂ ਧਰਮ ਨਾਲ ਗੱਦਾਰੀ ਕਰੀ ਜਾਂਦਾ, ਆਪਦੇ ਆਪ ਹੀ ਮਰਜ਼ੀ ਨਾਲ ਉਦਘਾਟਨ ਕਰਨੇ, ਉਹ ਹਿੰਦੂ ਨਹੀਂ ਮੰਨੇ ਜਾਂਦੇ।
ਜੀ। ਹੂੰ ਅੱਛਾ।
ਜਿਹੜੇ ਅਸਲ ਪਿਓਰ ਨੇ ਉਹ ਆਪਦੇ ਧਰਮ ਦੀ ਸਤ ਆਪਦੇ ਧਰਮ ਦੇ ਪਰਪੱਕ ਰਹਿਣਗੇ ਤੇ ਦੂਜੇ ਧਰਮਾਂ ਦਾ ਸਤਿਕਾਰ ਕਰਨਗੇ।
ਹੂੰ ਲੱਗਦਾ ਤਾਂ ਨਹੀਂ ਕਿਤੇ ਕੋਈ ਸਾਜ਼ਿਸ਼ ਜੀ ਕੀਤੀ ਹੋਵੇ ਵੀ ਪਹਿਲਾਂ ਇਹਨਾਂ ਨੂੰ ਬਿੱਲ ਪਾਸ ਕਰ ਲੈਣ ਦਿਓ ਆਪਣੇ ਵਿਧਾਨ ਉੱਥੇ ਚਰਚਾ ਕਰਕੇ ਵਿਧਾਨ ਸਭਾ 'ਚ, ਬਾਅਦ 'ਚ ਮੋਦੀ ਕਵੇ ਨਹੀਂ ਜੀ ਇੱਦਾਂ ਨਹੀਂ ਹੋਏਗਾ, ਸਿੱਖਾਂ ਦੀ ਗਿਣਤੀ ਵਧਾਓ, ਫਿਰ ਉਹ ਸ਼ੋਅ ਕਰਨ ਦੇਖੋ ਜੀ ਪ੍ਰਧਾਨ ਮੰਤਰੀ ਨੇ ਸਿੱਖਾਂ ਦੇ ਹੱਕ 'ਚ ਮਸਲਾ ਹੱਲ ਕਰਾਤਾ। ਕੋਈ ਇੱਦਾਂ ਦੀ ਖੇਡਾਂ ਤਾਂ ਨਹੀਂ ਖੇਡ ਰਹੇ ਸਾਨੂੰ, ਮਤਲਬ ਕਹਿ ਲਓ ਵੀ ਬੇਵਕੂਫ ਬਣਾਉਣ ਨੂੰ?
ਹੋ ਵੀ ਸਕਦਾ, ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ ਇਹ।
ਹੂੰ
ਅਸਲ ਤਾਂ ਅਸੀਂ ਉਦੋਂ ਹੀ ਮੰਨਾਂਗੇ ਜਦੋਂ ਸਾਡੇ ਬੰਦੀ ਸਿੰਘ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਣੀ ਰਿਹਾ ਹੋਣਗੇ।
ਹੂੰ
ਸਾਡੇ ਪੰਜਾਬ ਦਾ ਪਾਣੀਆਂ ਦਾ ਹੱਕ ਸਾਨੂੰ ਪੂਰਨ ਤੌਰ 'ਤੇ ਮਿਲੂਗਾ, ਸਾਡਾ ਚੰਡੀਗੜ੍ਹ ਸਾਨੂੰ ਮਿਲੂਗਾ, ਸਾਡੇ ਮ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਹੋਣਗੀਆਂ, ਜਦੋਂ ਮਜ਼ਦੂਰਾਂ ਦੀਆਂ ਜਿਹੜੀ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ, ਜਦੋਂ ਸਾਡੇ ਨਾਲ ਜੋ ਇਹਨਾਂ ਨੇ ਕਾਰਵਾਈਆਂ ਵੀ ਤੁਹਾਡੇ ਉੱਤੇ ਸਾਡਾ ਕੋਈ ਕਾਨੂੰਨ ਨਹੀਂ ਲੱਗਾ, ਲਾਗੂ ਨਹੀਂ ਹੁੰਦਾ।
ਜੀ। ਹੂੰ ਜੀ।
ਜਦੋਂ ਨਹਿਰੂ ਨੇ ਕਿਹਾ ਸੀ ਵੀ ਤੁਸੀਂ ਆਪਦੀ ਆਜ਼ਾਦੀਆਂ ਨਹੀਂ ਗਵਾਉਣ ਸਕੋਗੇ, ਸਾਨੂੰ ਤਾਂ ਗੁਲਾਮੀ ਦਾ ਅਹਿਸਾਸ ਕਰਾਤਾ ਇਹਨਾਂ ਨੇ।
ਹੂੰ ਹੂੰ
ਮੈਂ ਸਾਰੇ ਆ ਜਿਹੜੇ ਟੁਕੜ ਬੋਚ ਇਹਨਾਂ ਨਾਲ ਰਲੇ ਹੋਏ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਸਾਡੇ ਨਾਲ ਗੁਲਾਮੀ ਨਹੀਂ ਤਾਂ ਹੋਰ ਕੀ ਆ?
ਹੂੰ
ਜੇ ਜੇ ਤੁਸੀਂ ਆਜ਼ਾਦ ਹੋ ਫਿਰ ਇਹ ਸਾਡੇ ਤੇ ਵਰਤਾਰਾ ਕਿਉਂ ਵਰਤ ਰਿਹਾ?
ਪੱਖਪਾਤ ਹੂੰ
ਸਾਡੇ ਨੌਜਵਾਨਾਂ ਦੇ ਉੱਤੇ ਐਨ ਐਸ ਏ ਕਿਉਂ ਲਾ ਕੇ ਉੱਥੇ ਸਿੱਟਿਆ ਜਾ ਰਿਹਾ?
ਜੀ
ਜੇ ਅਸੀਂ ਗੁਲਾਮਾਂ ਦਾ ਹੀ ਸਿੱਟਿਆ ਰਿਹਾ ਰਿਹਾ। ਇੱਕ ਪਾਸੇ ਇਹਨਾਂ ਦੇ ਲੋਕ ਬਜਰੰਗੀ ਗੁੰਡੇ ਵਰਗੇ ਥਾਣਾ ਵੀ ਫੂਕਦੇ ਨੇ, ਉਹ ਪੁਲਿਸ ਵੀ ਮਾਰਦੇ ਨੇ, ਗੱਡੀਆਂ ਵੀ ਫੂਕਦੇ ਨੇ, ਉਹਨਾਂ 'ਤੇ ਕੋਈ ਕਾਰਵਾਈ, ਉਹਨਾਂ 'ਤੇ ਕੋਈ ਐਨ ਐਸ ਏ ਨਹੀਂ, ਉਹਨਾਂ ਨੂੰ ਬਾਹਰੋਂ ਬਾਹਰ ਰਿਹਾਈਆਂ, ਉਹਨਾਂ ਨੂੰ ਬਾਹਰੋਂ ਬਾਹਰ ਜ਼ਮਾਨਤਾਂ।
ਜੀ। ਹੂੰ
ਅਤੇ ਸਾਡੇ ਸਿੱਖਾਂ ਨੇ ਕੀ ਕਰਤਾ? ਅੰਮ੍ਰਿਤਪਾਲ ਨੇ ਕੀ ਕਰਤਾ?
ਮੈਂ ਉਹੀ ਪੁੱਛਣ ਲੱਗਾ ਜੀ, ਅੰਮ੍ਰਿਤਪਾਲ ਕੀ ਲੱਗਦਾ ਹੁਣ ਮੋਦੀ ਸਰਕਾਰ ਸ਼ਾਇਦ ਉਹਨੂੰ ਜ਼ਮਾਨਤ ਤੇ ਬਾਹਰ ਭੇਜ ਦੇਗੀ ਸਿੱਖਾਂ ਨੂੰ ਆਪਣੇ ਨਾਲ ਜੋੜਨ ਲਈ, ਕੀ ਲੱਗਦਾ ਲੋਕ ਸਭਾ ਚੋਣਾਂ ਤੋਂ ਪਹਿਲਾਂ?
ਦੇਖੋ, ਆਉਣਾ ਚਾਹੀਦਾ, ਸਾਰਿਆਂ ਨੂੰ ਛੱਡਣਾ ਚਾਹੀਦਾ।
ਹੂੰ ਕਾਨੂੰਨਨ ਉਹਨਾਂ ਦੀ ਰਿਹਾਈ ਬਣਦੀ ਹੈ
ਜਦੋਂ ਜਦੋਂ ਸੰਵਿਧਾਨ ਕਹਿੰਦਾ ਵੀ ਉਹਨਾਂ ਦੀ ਰਿਹਾਈ ਹੁੰਦੀ ਹੈ, ਪਹਿਲੀ ਗੱਲ ਤਾਂ ਸੰਵਿਧਾਨ ਦੇ ਮੁਤਾਬਕ ਉਹ 'ਤੇ ਐਨ ਐਸ ਏ ਨਹੀਂ ਬਣਦੀ।
ਜੀ।
ਸੰਵਿਧਾਨ ਤਾਂ ਇਹਨਾਂ ਨੇ ਖਤਮ ਕਰਤਾ ਸਰਕਾਰਾਂ ਨੇ।
ਹੂੰ
ਇਹ ਕਹਿੰਦੇ ਸਿੱਖ ਤੋੜਦੇ ਨੇ, ਸੰਵਿਧਾਨ ਇਹਨਾਂ ਨੇ ਤੋੜਿਆ। ਅਸੀਂ ਕਦੇ ਸਿੱਖ ਕਦੇ ਵੀ ਉਲੰਘਣਾ ਨਹੀਂ ਕਰਦਾ ਅਸੀਂ ਕਾਨੂੰਨ ਦੇ ਜ਼ਾਬਤੇ ਦੇ ਵਿੱਚ ਹਾਂ, ਜੋ ਕਾਨੂੰਨ ਆ ਸਾਡਾ ਇੱਥੋਂ ਦਾ, ਅਸੀਂ ਉਹਦੇ ਵਿੱਚ ਰਹਿ ਕੇ ਅਸੀਂ ਆ ਇੱਕ ਸਾਲ ਤੋਂ ਉੱਤੇ ਹੋ ਗਿਆ ਪ੍ਰੋਟੈਸਟ ਕਰਦੇ ਨੇ, ਉਸ ਤੱਕ ਕਿਸੇ ਨੂੰ ਕੁਛ ਕਿਹਾ ਨਹੀਂ ਹੈਗਾ।
ਕਾਨੂੰਨ ਦੀ। ਹੂੰ ਹੂੰ
ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਸੰਵਿਧਾਨ ਕਹਿੰਦਾ ਐਨ ਐਸ ਏ ਨਹੀਂ ਲੱਗਣੀ ਚਾਹੀਦੀ,
ਜੀ। ਜੀ।
ਤੇ ਸੰਵਿਧਾਨ ਕਹਿੰਦਾ ਸਾਰਿਆਂ ਨੂੰ ਇੱਕੋ ਜਿਹਾ ਹੱਕ ਮਿਲਣਾ ਚਾਹੀਦਾ।
ਜੀ।
ਸੰਵਿਧਾਨ ਕਹਿੰਦਾ ਚਾਹੇ ਕੋਈ ਉੱਚਾ ਚਾਹੇ ਕੋਈ ਛੋਟਾ ਕੋਈ ਵੱਡਾ, ਕੋਈ ਅਮੀਰ ਆ ਗਰੀਬ ਆ, ਉਹਦੇ ਉੱਤੇ ਇੱਕੋ ਜਿਹੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ,
ਫਿਰ ਸਿੱਖਾਂ ਨਾਲ ਬਾਰ-ਬਾਰ ਸਾਡੇ ਨੂੰ ਕਿਉਂ ਅਹਿਸਾਸ ਕਰਾਇਆ ਜਾ ਰਿਹਾ, ਸਿੱਖੋ ਤੁਸੀਂ ਇਸ ਦੇਸ਼ ਦੇ ਵਸਿੰਦੇ ਨਹੀਂ, ਤੁਸੀਂ ਗੁਲਾਮ ਹੋ। ਬਾਰ-ਬਾਰ ਸਾਨੂੰ ਟੌਰਚਰ ਕੀਤਾ ਰਿਹਾ ਮਾਨਸਿਕ ਤੌਰ 'ਤੇ, ਹਰੇਕ ਚੀਜ਼ ਦੇ ਤੌਰ 'ਤੇ ਸਾਨੂੰ ਇਹ ਸਰਕਾਰਾਂ ਜਿਹੜੀਆਂ ਟੌਰਚਰ ਕਰ ਰਹੀਆਂ ਨੇ, ਗੁਲਾਮੀ ਦਾ ਅਹਿਸਾਸ ਕਰਾ ਰਹੀਆਂ ਨੇ।
ਹੂੰ
ਜਿਹੜੇ ਲੋਕ ਹਜੇ ਵੀ ਕਹਿੰਦੇ ਨੇ ਅਸੀਂ ਆਜ਼ਾਦ ਹਾਂ, ਉਹ ਇਸ ਗੱਲਾਂ ਦਾ ਜਵਾਬ ਦੇਣਾ।
ਸ਼ਿੰਦੇ ਸਰਕਾਰ ਜੇ ਨਹੀਂ ਕੁਝ ਕਰਦੀ, ਆਪਣੇ ਕੌਮ ਦੇ ਵਿੱਚ ਪੰਥ 'ਚ ਸਾਰੇ ਜਥੇਬੰਦੀਆਂ ਨੂੰ ਸੁਨੇਹਾ ਹੈ ਚਲਾ ਗਿਆ, ਫਿਰ ਉੱਥੇ ਜਾਣ ਲਈ ਤਿਆਰੀ ਕਰੀ ਬੈਠੇ ਨੇ।
ਬਿਲਕੁਲ, ਅਸੀਂ ਉੱਥੇ ਫੌਜਾਂ ਭੇਜਾਂ, ਜਥੇਦਾਰ ਸਾਹਿਬ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਆਪ ਖੁਦ ਜਾ ਕੇ ਉੱਥੇ ਪਹੁੰਚਣਗੇ, ਅਸੀਂ ਵੀ ਜਾਵਾਂਗੇ।
ਜੀ।
ਇੱਕ ਵਾਰੀ ਸੱਦਾ ਤਾਂ ਦੇਣ ਉਹ, ਕਹਿਣ ਤਾਂ ਸਹੀ, ਇੱਥੋਂ ਅਸੀਂ ਆਵਾਜ਼ ਬੁਲੰਦ ਕਰਤੇ, ਅਸੀਂ ਤਾਂ ਠੋਕ ਕੇ ਖੜ੍ਹੇ ਹਾਂ ਪੰਥ ਦੇ ਨਾਲ, ਜਿੱਥੇ ਵੀ ਸਾਨੂੰ ਸਿੱਟਣਗੇ ਅਸੀਂ ਤਾਂ ਉੱਥੇ ਡਿੱਗਾਂਗੇ। ਪੰਥ ਵਾਸਤੇ, ਕੌਮ ਵਾਸਤੇ ਅਸੀਂ ਹੱਥ ਹੱਥ ਪਰ ਸਾਡੀਆਂ ਜਾਨਾਂ ਵੀ ਹਾਜ਼ਰ ਨੇ।
ਜੀ,
ਇਹਨਾਂ ਤੋਂ ਕਰਾਉਣਾ ਕੀ ਅਸੀਂ ਜਿਉਂ ਕੇ
ਬਿਲਕੁਲ ਠੀਕ। ਹੂੰ,
ਪੰਥ ਦੇ ਜੇ ਲੇਖੇ ਲੱਗ ਜਾਣ ਚੰਗਾ ਹੀ ਆ।
ਬਿਲਕੁਲ ਠੀਕ ਜੀ।
ਇਸ ਕਰਕੇ ਅਸੀਂ ਸਰਕਾਰ ਨੂੰ ਦੁਬਾਰਾ ਫਿਰ ਚੇਤਾਵਨੀ ਵੀ ਦਿੰਦੇ ਹਾਂ, ਅਪੀਲ ਸਮਝ ਲਓ, ਚੇਤਾਵਨੀਆਂ ਸਮਝ ਲਓ, ਵੀ ਸਿੱਖਾਂ ਦੇ ਮਾਮਲੇ ਦੇ ਵਿੱਚ, ਧਰਮ ਦੇ ਸਾਡੇ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ, ਸਰਕਾਰੀ ਦਖਲ ਅੰਦਾਜ਼ੀ ਸਹਿਣ ਨਹੀਂ ਕਰਾਂਗੇ।
ਹੂੰ,
ਤੁਹਾਨੂੰ ਤੁਹਾਡਾ ਧਰਮ ਮੁਬਾਰਕ, ਸਾਨੂੰ ਸਾਡਾ।
ਬਿਲਕੁਲ।
ਤੁਸੀਂ ਆਪਦੇ ਧਰਮ ਦੇ ਵਿੱਚ ਖੁਸ਼ ਰਹੋ, ਸਾਨੂੰ ਸਾਡਾ, ਸਾਨੂੰ ਰਹਿਣ ਦਿਓ। ਸਾਡੇ ਉੱਤੇ ਨਾ ਤੁਸੀਂ ਜ਼ੁਲਮ ਕਰੋ, ਨਾ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਓ।
ਹੂੰ, ਬਿਲਕੁਲ
ਇਸ ਕਰਕੇ ਮੈਂ ਜਿਹੜੇ ਸਿੱਖ ਨੇ ਉਹਨਾਂ ਦੇ ਤੁਰੇ ਫਿਰਦੇ ਨੇ ਚਾਪਲੂਸ ਬਣੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਤੁਹਾਡੀ ਕਿੰਨੀ ਕਦਰ ਭਰਤੀ ਇਹਨਾਂ ਨੇ, ਭੱਜ ਭੱਜ ਕੇ ਨਾਲ ਰਲਦੇ ਫਿਰਦੇ ਉਹਨਾਂ ਦੇ।
ਬਿਲਕੁਲ ਠੀਕ। ਹੂੰ ਹੂੰ
ਤੁਹਾਡੇ ਧਰਮ ਨੂੰ ਤਾਂ ਇਹਨੇ ਖਤਮ ਕਰ ਰਹੇ ਨੇ, ਤੁਹਾਡਾ ਤਾਂ ਦੀਨ ਖਤਮ ਕਰ ਰਹੇ ਨੇ ਇਹ, ਤੁਹਾਨੂੰ ਤਾਂ ਮਾਰਨਾ ਚਾਹੁੰਦੇ ਨੇ, ਤੁਸੀਂ ਹਜੇ ਵੀ ਉਹਨਾਂ ਦੀਆਂ ਜੁੱਤੀਆਂ ਚੱਟਦੇ ਫਿਰਦੇ ਹੋ।
ਅੱਛਾ, ਤੁਸੀਂ ਕਿਹਾ ਧਰਮ ਖਤਮ ਕਰ ਰਹੇ ਨੇ, ਐਦਾਂ ਖਤਮ ਹੋ ਜਾਂਦੇ ਆ ਧਰਮ?
ਦੇਖੋ, ਸਿੱਖ ਧਰਮ ਕਦੇ ਨਹੀਂ, ਇਹ ਧਰਮ ਐਸਾ ਧਰਮ ਆ ਜੇ ਗੁਰੂ ਸਾਹਿਬ ਇਹ ਅਕਾਲ ਪੁਰਖ ਵਾਹਿਗੁਰੂ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਪਰਮਾਤਮਾ ਕੀ ਮੌਜ।
ਇਹ ਪਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟ ਹੋਇਆ।
ਜੀ।
ਮਹਾਰਾਜ ਨੇ ਇਹ ਪ੍ਰਗਟ ਕੀਤਾ, ਖੰਡੇ ਦੀ ਧਾਰ ਤੋਂ ਵਿੱਚੋਂ ਪ੍ਰਗਟ ਹੋਇਆ। ਜਿਹੜਾ ਖਾਲਸਾ ਨਾ, ਇਹਦਾ ਜਿਹੜਾ ਪ੍ਰਗਟ ਦਿਵਸ, ਜਨਮ ਦਿਵਸ ਕਹਿ ਲਈਏ, ਪ੍ਰਗਟ ਦਿਵਸ ਕਹਿ ਲਈਏ, ਉਹ ਤਾਂ ਆਊਗਾ, ਹਰੇਕ ਸਾਲ ਆਉਂਦਾ ਵਿਸਾਖੀ ਨੂੰ।
ਹੂੰ ਜੀ ਜੀ ਜੀ,
ਮਰਨ ਦਿਵਸ ਕਦੇ ਵੀ ਖਾਲਸਾ ਪੰਥ ਦਾ ਨਹੀਂ ਆਊਗਾ।
ਠੀਕ ਹੈ।
ਇਹ ਉਹ ਖਾਲਸਾ ਪੰਥ ਹੈ, ਸਾਨੂੰ ਕੀ ਖਤਮ ਕਰ ਦੇਣਗੇ? ਇਸੋ ਖਤਮ ਕਰਨ ਵਾਲੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸਿਉਂ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ।
ਜੋ ਜੋ ਮਨੋ ਦੋਣ ਸੋ। ਜੀ
ਜੈਨ ਧਰਮ ਇਹਨਾਂ ਨੇ ਖਤਮ ਕਰਤਾ, ਬੌਧ ਧਰਮ ਇਹਨਾਂ ਨੇ ਖਤਮ ਕਰਤਾ, ਉਹ ਬਹੁਤ ਸਾਰੇ ਧਰਮ ਇਹਨਾਂ ਨੇ ਜਿਹੜੇ ਹੈਗੇ ਉਹ ਖਤਮ ਕਰਤੇ।
ਜੀ।
ਮੁਸਲਮਾਨਾਂ ਨੂੰ ਵੀ ਕੁੱਟ ਕੇ ਅੰਦਰ ਵਾੜਤਾ। ਹੁਣ ਇਹ ਸਿੱਖਾਂ ਨੂੰ ਦਬਾਉਣਾ ਚਾਹੁੰਦੇ ਨੇ, ਪਰ ਸਿੱਖ ਇੱਕ ਐਸੀ ਸ਼ਖਸੀਅਤ ਨੇ, ਸਿੱਖ ਗੁਰੂ ਸਾਹਿਬ ਦੇ ਜਿਹੜੇ ਹੈਗੇ ਨੇ ਸੱਚ ਨੂੰ ਮੰਨਣ ਵਾਲੇ ਨੇ।
ਅੱਛਾ, ਇਹ ਤਾਂ ਇਹ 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 ਵੀ ਹਾਂ। ਹੂੰ
ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਹਰ ਰੋਜ਼ ਮੰਗਦੇ ਹਾਂ।
ਜੀ।
ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕਰਦੇ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ ਰਾਜ, ਖਾਲਸੇ ਰਾਜ ਦੀ ਵੀ ਗੱਲ ਚੱਲਦੀ ਆ।
ਹੂੰ ਹੂੰ
ਇਸ ਕਰਕੇ ਜਿਹੜਾ ਇੱਕੋ ਇੱਕ ਸਿੱਖ ਧਰਮ ਆ, ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਜਿਹੜਾ ਸਾਰਿਆਂ ਨੂੰ ਜਿਹੜਾ ਹੈਗਾ ਸਰਬੱਤ ਦਾ ਭਲਾ ਮੰਗਦਾ, ਸਾਰਿਆਂ ਦਾ ਭਲਾ ਮੰਗਦਾ, ਉਹ
ਸੰਘ ਵਾਲੇ ਅਕਸਰ ਪ੍ਰਚਾਰ ਕਰਦੇ ਨੇ ਕਿ ਜੀ ਸਨਾਤਨੀਆਂ ਚੋਂ ਸਿੱਖ ਨਿਕਲੇ ਨੇ, ਜਿਵੇਂ ਤੁਸੀਂ ਕਿਹਾ ਬਈ ਵਿਸ਼ਨੂੰ ਅਵਤਾਰ ਦਾ ਸਥਾਨ ਹੈ ਦਰਬਾਰ ਸਾਹਿਬ, ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਜੀ ਸ਼ਿਵ ਜੀ ਦਾ ਅਵਤਾਰ ਨੇ। ਇਹ ਗੱਲਾਂ ਕਿੰਨੀਆਂ ਕੁ ਤੁਹਾਨੂੰ ਸਹੀ ਲੱਗਦੀਆਂ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੇ ਸਾਰੇ ਧਰਮ ਨੇ ਉਹ ਸਿੱਖਾਂ ਚੋਂ ਨਿਕਲੇ ਨੇ।
ਹੂੰ, ਠੀਕ ਹੈ।
ਹੁਣ ਤੁਸੀਂ ਇੱਕ ਬੱਚਾ ਪੈਦਾ ਹੁੰਦਾ ਕਿਸੇ ਵੀ ਧਰਮ ਦੇ ਵਿੱਚ ਲਾਓ ਚਲੋ ਹੁਣ ਧਰਮ ਜਦੋਂ ਆ ਗਿਆ, ਤੁਸੀਂ ਉਸ ਬੱਚੇ ਦੇ ਨਾ ਦਾ ਕੇਸ ਕਤਲ ਕਰੋ, ਨਾ ਉਹਦੀ ਦਾੜ੍ਹੀ ਕਟਾਓ, ਉਹਨੂੰ ਕੈਂਚੀ ਤੱਕ ਨਾ ਲਾਓ, ਉਹਨੂੰ ਇੱਕਣੀ ਕੁਛ ਨਹੀਂ ਹੋਣਾ ਚਾਹੀਦਾ।
ਜੀ, ਧਰਤੀ ਤੇ ਜਦੋਂ ਆ ਗਿਆ, ਮਤਲਬ ਉਹ। ਜੀ ਜੀ ਹਾਂ, ਰੋਮਾਂ ਦੀ ਬੇਅਦਬੀ ਨਾ ਹੋਵੇ। ਹੂੰ
ਤੁਸੀਂ ਫਿਰ ਉਹ ਦੱਸਿਓ ਵੀ ਉਹ ਹਿੰਦੂ ਬਣਦਾ ਜਾਂ ਮੁਸਲਮਾਨ ਬਣਦਾ ਜਾਂ ਈਸਾਈ ਬਣਦਾ ਜਾਂ ਸਿੱਖ ਬਣਦਾ, ਇਹ ਤੁਸੀਂ ਦੱਸ ਦਿਓ। ਇਹ ਲੋਕ ਦੱਸਣ ਵੀ ਕੀ ਬਣਦਾ ਉਹ। ਇਹ ਤਾਂ ਜੇ ਕੈਂਚੀ ਲਾਉਂਗੇ ਸੁੰਨਤ ਕਰਾਉਂਦਾ ਮੁਸਲਮਾਨ ਬਣ ਜਾਊਗਾ, ਜੇ ਉਹਦਾ ਮੁੰਡਨ ਜੇ ਮੁੰਡਨ ਕਰ ਲਓਗੇ ਫਿਰ ਹਿੰਦੂ ਬਣ ਜਾਊਗਾ, ਜੇ ਗੋਤਾ ਲਵਾ ਦੋਗੇ ਤਾਂ ਈਸਾਈ ਬਣ ਜਾਊਗਾ, ਨਹੀਂ ਤਾਂ ਸਿੱਖ ਹੈਗਾ ਹੀ ਹੈਗਾ।
ਹੂੰ ਬੋਦੀ ਰੱਖ ਲਓ। ਹੂੰ ਹੂੰ
ਫਿਰ ਹੁਣ ਮੈਨੂੰ ਦੱਸੋ ਵੀ ਇਹ ਸਾਰੇ ਧਰਮ ਸਿੱਖਾਂ ਚੋਂ ਨਿਕਲਦੇ ਨੇ ਕਿ ਸਿੱਖ ਇਹਨਾਂ ਚੋਂ ਨਿਕਲੇ ਨੇ? ਇਹ ਜਵਾਬ ਸਾਰੀ ਦੁਨੀਆ ਦੇਵੇ, ਸਾਰੀ ਦੇਣ ਮੈਨੂੰ ਇਸ ਗੱਲ ਦਾ ਜਵਾਬ।
ਬਿਲਕੁਲ ਠੀਕ ਹੈ। ਸੋ ਬਾਬਾ ਰਾਜਾ ਰਾਜ ਸਿੰਘ ਜੀ ਨਾਲ ਸਾਡੀ ਗੱਲਬਾਤ ਚੱਲਦੀ ਸੀ, ਜੋ ਏਕਨਾਥ ਸ਼ਿੰਦੇ ਸਰਕਾਰ ਵੱਲੋਂ ਕੀਤਾ ਗਿਆ, ਕੀ ਇਹ ਕੇਂਦਰ ਦੀ ਜਾਂ ਭਾਜਪਾ ਦੀ ਜਾਂ ਮੋਦੀ ਦੀ ਸ਼ਹਿ ਤੇ ਕੀਤਾ ਗਿਆ ਜਾਂ ਇਹ 'ਚ ਕੋਈ ਹੋਰ ਸ਼ਰਾਰਤ ਹੈ? ਇਸ ਦੇ ਬਾਵਜੂਦ ਸਿੱਖ ਕੌਮ ਦੇ ਵਿੱਚ, ਪੰਥ ਦੇ ਵਿੱਚ ਇਹ ਸੁਨੇਹਾ ਪਹੁੰਚ ਚੁੱਕਾ ਹੈ ਕਿ ਜੇਕਰ ਸਾਨੂੰ ਛੇੜੋਗੇ ਫਿਰ ਚੜ੍ਹ ਕੇ ਆਇਆਂ ਨੂੰ ਜਵਾਬ ਚੜ੍ਹ ਕੇ ਆਏ ਤਰੀਕੇ ਨਾਲ ਹੀ ਮਿਲੇਗਾ। ਹੁਣ ਇਹ ਸਰਕਾਰਾਂ ਤੇ ਨਿਰਭਰ ਹੈ ਕਿ ਤੁਸੀਂ ਵਾਕਈ ਉੱਥੇ ਤੰਬੂ ਗਡਾਉਂਦੇ ਹੋ ਸਿੰਘਾਂ ਦੇ ਬੁਲਾ ਕੇ ਜਾਂ ਕੋਈ ਵੱਡਾ ਕੁਛ ਕਾਰਾ ਹੋਣ ਤੋਂ ਪਹਿਲਾਂ ਪਹਿਲਾਂ ਆਪਣੀ ਇਹ ਗਲਤੀ ਨੂੰ ਸੁਧਾਰਦੇ ਹੋਏ, ਗਲਤੀ ਨੂੰ ਮੰਨਦੇ ਹੋਏ ਇਹਦੇ 'ਚ ਸੁਧਾਰ ਕਰ ਦਿੰਦੇ ਹੋ। ਜੇ ਨਹੀਂ ਕਰੋਗੇ ਫਿਰ ਸਿੱਖ ਪੰਥ, ਪੰਜਾਬੀ ਕੌਮ ਉਹ ਕੌਮ ਹੈ ਜਿਹੜੀ ਕਹਿੰਦੀ ਹੈ ਸਾਡੇ ਹੱਕ ਇੱਥੇ ਰੱਖ, ਹੱਕ ਮੰਗਿਆਂ ਨਹੀਂ ਮਿਲਦੇ, ਹਮੇਸ਼ਾ ਲੜ ਕੇ ਲੈਣੇ ਪੈਂਦੇ ਨੇ ਤੇ ਉਹਦੇ ਲਈ ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।